ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੁੜ ਪਾਰਟੀ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ ਹੈ। ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਨੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜੰਮੇ ਸਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਮਰਨਗੇ। ਉਹਨਾਂ ਦਾ ਕਹਿਣਾ ਸੀ ਕਿ ਕਾਫੀ ਲੰਬੇ ਸਮੇਂ ਤੋਂ ਉਹ ਇਹ ਮੰਗ ਕਰ ਰਹੇ ਸਨ ਕਿ ਉਹਨਾਂ ਨੂੰ ਪਾਰਟੀ ਦੀ ਮੁੱਖ ਧਾਰਾ ਦੇ ਵਿੱਚ ਫਿਰ ਤੋਂ ਸ਼ਾਮਿਲ ਕੀਤਾ ਜਾਵੇ, ਜਿਸ ਦੀ ਪਾਰਟੀ ਹਾਈਕਮਾਂਡ ਨੇ ਬੇਨਤੀ ਪ੍ਰਵਾਨ ਕੀਤੀ ਹੈ ਤੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਉਹਨਾਂ ਕਿਹਾ ਕਿ ਉਹ ਦਿਨ ਰਾਤ ਪਾਰਟੀ ਦੇ ਲਈ ਕੰਮ ਕਰਨਗੇ ਅਤੇ ਪਾਰਟੀ ਨੂੰ ਲਾਮਬੰਦ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਕੰਮ ਕਰਨ ਦੇ ਲਈ ਲਾਮਬੰਦ ਕਰਨਗੇ। ਉਹਨਾਂ ਕਿਹਾ ਕਿ ਜਿਹੜੇ ਲੀਡਰ ਪਾਰਟੀ ਤੇ ਮੁੱਖ ਧਾਰਾ ਤੋਂ ਲਾਂਭੇ ਹੋ ਕੇ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਤਰਲਾ ਕਰਨਗੇ ਕਿ ਸਾਰੇ ਇੱਕ ਹੋ ਕੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਜਾਣ। ਨਾਲ ਹੀ ਉਹਨਾਂ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਤਕੜੇ ਹੋ ਜਾਣ, ਹੁਣ ਤਕੜੇ ਮੁਕਾਬਲੇ ਦੇ ਨਾਲ ਉਹਨਾਂ ਦੇ ਨਾਲ ਨਜਿੱਠਿਆ ਜਾਵੇਗਾ।
ਮੈਂ ਅਕਾਲ ਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ, ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ। ਮੇਰੀ ਉਹਨਾਂ ਨੇ ਬਾਂਹ ਫੜੀ ਤੇ ਮੇਰਾ ਤਰਲਾ ਅਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਅਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ। ਮੈਂ ਬੜੇ ਚਿਰ ਦਾ ਮਿੰਨਤਾਂ ਕਰਦਾ ਸੀਗਾ, ਤਰਲੇ ਲੈਂਦਾ ਸੀਗਾ ਤੇ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ, ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ, ਸਰਪੰਚ ਬਣਾਇਆ, ਗਵਰਨਰ ਕੌਂਸਲ ਦਾ ਮੈਂਬਰ ਬਣਾਇਆ, ਸ਼੍ਰੋਮਣੀ ਕਮੇਟੀ ਦਾ ਮੈਂਬਰ ਮੈਂ ਬਣ ਇਕਾਨਵੇਂ ਤੋਂ ਅੱਜ ਤੱਕ ਬਣਿਆ ਹੋਇਆ ਵਾਂ। ਅਕਾਲੀ ਦਲ ਵਿੱਚ ਮੈਂ ਦਸ ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜ਼ੀਰ ਰਿਹਾ ਵਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜਥੇਦਾਰ ਰਿਹਾ, ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ ਵਾਂ। ਇਸ ਪਾਰਟੀ ਦਾ ਮੈਂ ਕੀ ਦੇਣ ਦੇ ਸਕਦਾ ਵਾਂ? ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ। ਮੇਰੀ ਜ਼ਿੰਦਗੀ ਵਿੱਚ ਦਸ ਗਿਆਰਾਂ ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਕਿਹੜਾ ਕਿਹੜਾ ਹੋਇਆ ਵਾ। ਦੋ ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ। ਮੈਂ ਵਜ਼ੀਰ ਰਿਹਾ ਵਾਂ, ਵੱਧ ਤੋਂ ਵੱਧ ਬੰਦਾ ਇਹੋ ਹੀ ਸੋਚੇ ਸੋਚਦਾ ਨਾ ਵੀ ਮੈਂ ਐਮ ਐਲ ਏ ਬਣ ਜਾਵਾਂ, ਮੈਂ ਵਜ਼ੀਰ ਬਣ ਜਾਵਾਂ, ਤੇ ਫਿਰ ਇੱਕ ਦਿਨ ਸਾਬਕਾ ਬਣਨਾ ਹੀ ਹੈ ਨਾ। ਤੇ ਮੈਂ ਸਾਬਕਾ ਤੇ ਮੇਰੇ ਕੋਲ ਕਿਸੇ ਨੇ ਲਾਹ ਹੀ ਨਹੀਂ ਲੈਣਾ। ਪਰ ਜਿਸ ਪਾਰਟੀ ਵਿੱਚ ਜਨਮ ਲਿਆ, ਜਿਹਨੇ ਇੰਨਾ ਕੁਝ ਦਿੱਤਾ, ਮੈਂ ਆਖਰੀ ਸਾਹ ਵੀ ਉਸੇ ਪਾਰਟੀ 'ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਸੀ ਮੈਨੂੰ ਪਾਰਟੀ 'ਚ ਸ਼ਾਮਲ ਕਰ ਲਓ। ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ, ਮੈਨੂੰ ਪਾਰਟੀ 'ਚ ਸ਼ਾਮਲ ਕੀਤਾ। ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ। ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ, ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ। ਮੈਂ ਆਹ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ, ਅੱਜ ਆਏ ਤਾਂ ਸਵੇਰੇ ਟਿਕਟ ਦਿਓ ਜੀ, ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮ 'ਚ, ਅਸੀਂ ਚੱਲੇ ਜੇ ਕਾਂਗਰਸ 'ਚ, ਅਸੀਂ ਚੱਲੇ ਜੇ ਫਲਾਣੇ 'ਚ। ਅੱਠਾਂ ਪੈਰਾਂ 'ਚ ਹੀ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਵੀ ਜਿਹੜਾ ਅੱਠਾਂ ਪੈਰਾਂ 'ਚ ਸੀਨੀਅਰ ਬਣਾ ਦਿੰਦੇ ਨੇ, ਉਹੀ ਪਾਰਟੀ ਦਾ ਨੁਕਸਾਨ ਕਰਦਾ।
ਆ ਬੈਠੇ ਨੇ ਮੂਸਲ ਬਣ ਕੇ, ਬੋਹੜ ਬਣ ਕੇ, ਆ ਜਿਹੜੇ ਅੱਠ ਦਸ ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ, ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਢਾਈ ਹੈ। ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸਾਂਭੀ। ਅੱਜ ਪਰਾਂ ਬਹਿਣ ਦਾ ਮੌਕਾ ਨਹੀਂ, ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਲਈ ਲਾ ਦੇਣੀ ਚਾਹੀਦੀ ਹੈ।
ਤੁਸੀਂ ਅਪੀਲ ਕਰੋਗੇ?
ਮੈਂ ਅਪੀਲ ਕਰਾਂਗਾ, ਮੈਂ ਤਰਲਾ ਵੀ ਮਾਰਾਂਗਾ, ਮੈਂ ਪੈਰ ਵੀ ਫੜਾਂਗਾ। ਉਹਦੇ 'ਚ ਢੀਂਡਸਾ ਸਾਹਿਬ ਬੈਠੇ ਨੇ, ਰਖੜਾ ਸਾਹਿਬ ਬੈਠੇ ਨੇ, ਆ ਚੰਦੂ ਮਾਜਰਾ ਜੀ ਬੈਠੇ ਨੇ, ਮਲੂਕਾ ਜੀ ਬੈਠੇ ਨੇ। ਇਹ ਪੁਰਾਣੇ ਬੰਦੇ ਨੇ ਸਾਡੇ, ਇਸ ਪਾਰਟੀ 'ਚ ਜਾਨ ਪਾਉਣ ਵਾਲੇ ਲੋਕ ਨੇ। ਔਰ ਮੈਂ ਸਮਝਣਾ ਕਿ ਜਿੰਨਾ ਚਿਰ ਉਹ ਪਰਾਂ ਰਹਿੰਦੇ ਨੇ, ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ। ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ, ਕੋਈ ਸੁਖਬੀਰ 'ਚ ਦੋਸ਼ ਨਹੀਂ, ਪਰ ਏਜੰਸੀਆਂ ਨੇ ਚਾਰ ਚੁਫੇਰਿਓਂ ਸੁਖਬੀਰ ਨੂੰ ਘੇਰਿਆ। ਜਿਵੇਂ ਕਾਂਗਰਸ ਦੀਆਂ ਏਜੰਸੀਆਂ ਨੇ ਅਕਾਲੀ ਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ, ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ। ਆਓ ਪੰਜਾਬ ਦੇ ਲੋਕੋ, ਅਣਖੀ ਲੋਕੋ, ਗੱਲ ਨੂੰ ਸਮਝਣ ਵਾਲੇ ਸਿਆਣਿਓ, ਅਕਾਲੀ ਦਲ ਨੂੰ ਬਚਾਈਏ। ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਹੈ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰ ਸਕਦੀ ਹੈ।
ਲੰਗਾਹ ਸਾਹਿਬ, ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਏਜੰਸੀਆਂ ਪੈ ਗਈਆਂ ਨੇ, ਸਰਕਾਰਾਂ ਵੀ ਜਿਹੜੀ ਨਵੀਆਂ ਆਈਆਂ ਇਹ ਬਦਲਾਅ ਦੇ ਨਾਂ ਦੇ ਉੱਤੇ ਆਈਆਂ ਸੀ, ਕੀ ਮੰਨਦੇ ਹੋ ਬਦਲਾਅ ਹੋ ਗਿਆ ਜੀ?
ਬਦਲਾਅ ਬਹੁਤ ਵੱਡਾ ਹੋ ਗਿਆ। ਆ ਡੈਮੋਕ੍ਰੇਸੀ ਦਾ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ, ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ। ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ। ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ, ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ, ਨਹੀਂ ਤੇ ਇਹ ਨਾਮੀਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਭਈ ਜਿਹੜੀ ਸਰਕਾਰ ਆਏ ਨਾਮੀਨੇਟ ਕਰ ਲੈ, ਲੋਕਾਂ ਨੂੰ ਨਾ ਲੜਾਈਏ, ਨਾ ਪੜ੍ਹਾਈਏ, ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਪੜਵਾਈਏ।
ਲੰਮਾ ਸਮਾਂ ਪਾਰਟੀ ਤੋਂ ਵੱਖਰੇ ਰਹੇ, ਵਿਰੋਧੀਆਂ ਨੂੰ ਕੀ ਜਵਾਬ ਹੈ ਜੀ?
ਉਹ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖੇ ਆ। ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ, ਇਹਨਾਂ ਆਪਣੇ ਆਪਣੀ ਆਪਣੀ ਹਵਾ ਨਾਲ ਹੀ ਮਰ ਜਾਣਾ ਮੈਂ, ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ।
ਖਾਸ ਕਰ ਤੁਹਾਡੇ ਹਲਕੇ ਦੇ।
ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀਏ। ਕਈ ਲੋਕ ਇੰਨੇ ਗਲਤ ਕੰਮ ਕਰ ਜਾਂਦੇ ਨੇ, ਨਾ ਰਾਤ ਨੀਂਦ ਆਉਂਦੀ ਹੈ ਨਾ ਦਿਨੇ ਆਉਂਦੀ ਹੈ। ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ, ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ। ਉਹਨਾਂ ਨੂੰ ਇੱਕ ਵਾਰੀ ਮਰਨ ਦੀ ਕੀ ਲੋੜ ਹੈ?
ਜਥੇਦਾਰ ਜੀ, ਜਿਹੜੇ ਇੱਕ ਤੇ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ, ਇੱਕ ਜਿਹੜੇ ਅੰਦਰੂਨੀ ਨੇ ਆਪਣੇ 'ਚ ਰਹਿ ਕੇ ਵੀ ਜਿਹਨਾਂ ਨੇ ਕਈਆਂ ਨੇ ਵਿਰੋਧ ਕੀਤਾ ਜੀ।
ਉਹ ਜਿਹੜੇ ਆਪਣੇ 'ਚ ਬਹਿੰਦੇ ਉਹਨਾਂ 'ਚ ਜਾਨ ਥੋੜ੍ਹੀ ਹੁੰਦੀ, ਉਹ ਮੁੱਕ ਜਾਂਦੀ ਹੁੰਦੀ, ਆਪਣੇ ਆਪ ਹੀ ਮੁੱਕ ਜਾਣੀ ਹੈ। ਹੁਣ ਜਿੰਨੀ ਕੁ ਮੇਰੇ 'ਚ ਵੱਧਦੀ ਜਾਣੀ ਹੈ, ਓਨੀ ਉਹਨਾਂ ਦੀ ਨਿਕਲਦੀ ਜਾਣੀ ਹੈ।
ਆਉਣ ਵਾਲੀਆਂ ਚੋਣਾਂ ਦੇ ਵਿੱਚ ਲੰਗਾਹ ਸਾਹਿਬ ਦਾ ਕੀ ਰੋਲ ਰਹੇਗਾ ਜੀ?
ਪੂਰਾ ਹੋਏਗਾ, ਤਨਦੇਹੀ ਦੇ ਨਾਲ ਲੜਾਂਗੇ, ਭੰਬੀਰੀਆਂ ਭਵਾਵਾਂਗੇ, ਹੈਂ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਇਹਨਾਂ ਨੂੰ, ਰਾਜਨੀਤੀ 'ਚ ਨੰਗਿਆਂ ਕਰਾਂਗੇ, ਲੋਕਤੰਤਰ ਦੀ ਬਹਾਲੀ ਕਰਾਂਗੇ, ਲੋਕਾਂ 'ਚ ਵਿਸ਼ਵਾਸ ਰੱਖਾਂਗੇ, ਲੋਕਾਂ ਦਾ ਦਿਲ ਜਿੱਤਾਂਗੇ, ਲੋਕਾਂ ਦੇ ਦਿਲਾਂ ਤੇ ਰਾਜ ਕਰਾਂਗੇ।
ਲੋਕਾਂ 'ਚ ਵਿਚਰਾਂਗੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਕੋਈ ਪਾਰਟੀ ਦੇ ਨਾਲ ਕੋਈ ਜਥੇ ਇਹਦੀ ਕੋਈ ਸੌਦਾ ਜਾਂ ਕੋਈ ਮੰਗ ਤਾਂ ਨਹੀਂ ਰੱਖੀ ਗਈ ਕਿ
ਸਧਾਰਨ
ਕੋਈ ਪਾਰਟੀ ਕੋ ਮੰਗ ਨਹੀਂ, ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ। ਪਾਰਟੀ ਮੰਗ ਤੇ ਮੂਜੀ ਲੋਕ ਰੱਖਦੇ ਨੇ, ਮੈਂ ਮੂਜੀ ਨਹੀਂਗਾ, ਮੈਂ ਸ਼ਹੀਦਾਂ ਦੇ ਸਥਾਨ ਤੇ ਬੈਠਾ ਆ ਵਾਂ। ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ, ਮੈਂ ਪਾਰਟੀ ਦੀ ਸੇਵਾ ਕਰਾਂਗਾ।
ਜਿਹਨੂੰ ਹਾਂ
ਆਉਣ ਵਾਲੀ ਆਉਣ ਵਾਲੀ ਇਲੈਕਸ਼ਨ ਜਿਹੜਾ ਲੰਗਾਹ ਲੜਨਗੇ ਜੀ ਫਿਰ?
ਹੁਣ ਇਹ ਤਾਂ ਪਾਰਟੀ ਦੀ ਮਰਜ਼ੀ ਹੈ, ਮੈਂ ਨਹੀਂ ਲੜੂੰਗਾ। ਪਾਰਟੀ ਦੀ ਮਰਜ਼ੀ ਹੈ, ਏ ਨੂੰ ਲੜਾਉਣ, ਬੀ ਨੂੰ ਲੜਾਉਣ, ਸੀ ਨੂੰ ਲੜਾਉਣ, ਜਿਹਨੂੰ ਲੜਾਉਣ ਤਨਦੇਹੀ ਨਾਲ ਨਾਲ।
ਜਿਹਨੂੰ ਲੜਾਉਣ ਨਾਲ ਹੈ ਲੰਗਾਹ।
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਸ਼ਹੀਦਾਂ ਦੇ ਸਥਾਨ ਤੇ ਆ, ਮੈਂ ਤਨਦੇਹੀ ਨਾਲ ਕਾਲੋਂ ਦੀ ਮਦਦ ਕੀਤੀ ਸੀ, ਤਨਦੇਹੀ ਨਾਲ। ਉਹਦਾ ਪਿਓ ਸਾਡਾ ਯਾਰ ਸੀ, ਸਾਡਾ ਭਰਾ ਸੀ, ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ। ਉਹਦੀ ਮੱਤ ਹੀ ਮਾਰੀ ਗਈ ਹੈ ਜਿਹੜਾ ਪਾਰਟੀ ਛੱਡ ਗਿਆ, ਨਹੀਂ ਤੇ ਉਹਦਾ ਬਦਲ ਹੀ ਕੋਈ ਨਹੀਂ ਸੀਗਾ, ਉਹਦੇ ਮੱਤ ਮਾਰੀ ਗਈ। ਮੈਂ ਉਹਦੀ ਵੀ ਮਦਦ ਕੀਤੀ ਹੈ, ਜਿਹੜਾ ਆਂਦਾ ਮੇਰੀ ਮਦਦ ਨਹੀਂ ਕੀਤੀ।